ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਪਿੰਡ ਮਿੱਤਰੋ ਬੱਧਨੀ ਕਲਾਂ। ਬੱਧਨੀ ਕਲਾਂ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ, ਘਰੇਲੂ ਫਾਰਮਰ ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਇੱਕ ਬਾਈ ਉਹਨਾਂ ਨੇ ਸਾਹੀਵਾਲ ਦੇ ਨਾਲ ਕ੍ਰਾਸ ਪੈਂਦੀ ਗਾਂ ਵਿਕਾਊ ਲਾਈ ਆ ਮਿੱਤਰੋ। ਗਾਂ ਜ਼ਰੂਰ ਕਹਿ ਸਕਦੇ ਆ ਥਣ ਲੇਵੇ ਵੱਲੋਂ ਤੇ ਪਰ ਚਵਾਈ ਦੁੱਧ ਵੱਲੋਂ ਬਾਈ ਉਹਨਾਂ ਨੇ ਬਹੁਤ ਚੰਗੀ ਦੀਆਂ ਤਸੱਲੀਆਂ ਦਿੱਤੀਆਂ। ਆਓ ਸੁਣਦੇ ਆ, ਗੱਲਬਾਤ ਸਾਰੀ ਕਰਦੇ ਆ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ।
ਸਿਹਤਾਂ ਤੇ ਪਰਿਵਾਰ? ਅੱਛਾ, ਨਾਮ ਦੱਸ ਦਈਏ ਕਿਹੜਾ ਬਾਈ?
ਨਾ ਵੀਰਾ, ਮੇਰੇ ਬੇਅੰਤ ਸਿੰਘ ਲਾਡੀ ਕਹਿੰਦੇ ਆ ਮੈਨੂੰ ਪਿੰਡ ਦੇ ਵਿੱਚ।
ਉਂਝ ਨਾਂ ਬੇਅੰਤ ਸਿੰਘ ਦੀ ਲਾਡੀ ਕਹਿੰਦੇ ਪਿੰਡ ਦੇ।
ਹਾਂਜੀ, ਘਰ ਹਾਂਜੀ ਆਪਣਾ ਜਿੱਥੇ ਬਾਬਾ ਨਾਨਕ ਸਿੰਘ ਦਾ ਨਾਨਕਾ ਘਰ ਆ, ਆ ਪਾਠ ਹੋਈ ਜਾਂਦੇ ਆ, ਇਹਦੇ ਸਾਹਮਣੇ ਆ ਬਿਲਕੁਲ।
ਅੱਛਾ, ਘਰ ਆਪਣਾ ਜਿੱਥੇ ਨਾਨਕਾ ਘਰ ਲਿਖਿਆ ਜੀ। ਹਾਂਜੀ, ਇੱਥੇ ਸਾਹਮਣੇ। ਠੀਕ ਹੈ ਵੀਰੇ।
ਹਾਂਜੀ
ਅੱਛਾ, ਆਪਾਂ ਇੱਕ ਗਾਂ ਵੇਚਣੀ ਹੈ ਹਨਾ ਵੱਡੇ ਬਾਈ?
ਹਾਂਜੀ, ਗਾਂ
ਇਹ ਕਿੰਨਵਾਂ ਸੂਆ ਐਤਕੀ ਸੂ ਰਹੀ ਹੈ ਬਾਈ?
ਇਹ ਬਈ ਤੀਜਾ ਸੂਆ ਸੂਗੀ ਇਹਦੇ ਤੇ।
ਤੀਜਾ ਸੂਆ ਤੁਹਾਡੇ ਕੋਲੇ ਸੂਣਾ ਵਾ ਇਹਨੇ। ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ ਸੂਣ?
ਹਾਂ, ਇਹ ਹਜੇ ਲੈ ਜੂ ਵੀਰੇ ਹਫਤਾ।
ਹਫਤਾ ਲੈ ਲਓ।
ਹੂੰ ਮਾਂ ਨਾ ਪੂਰੀ ਯਾਰ, ਪਰਸੋਂ ਦਾ ਤੇ ਅੱਜ ਦਾ ਪੂਰਾ ਫਰਕ ਆ।
ਥੱਲੋਂ ਚੰਗੀ ਭਰ ਜਾਂਦੀ। ਠੀਕ ਹੈ ਵੀਰੇ, ਠੀਕ ਹੈ। ਅੱਛਾ, ਪਰਸੋਂ ਦਾ ਤੇ ਅੱਜ ਦਾ ਹੈ ਤੋਰ।
ਖੋਲ ਕੇ ਮਾੜੀ ਤੋੜ ਕੇ
ਅੱਛਾ, ਆ ਇੱਕ ਗੱਲ ਹੋਰ ਆ ਵੀਰੇ, ਟੀਕਾ ਫਿਰ ਇਹਨੂੰ ਚੰਗਾ ਹੀ ਭਰਾਇਆ ਹੋਇਆ।
ਚੰਗਾ ਵੀਰੇ, ਸੈਕਸ ਦਾ ਸੈਕਸ ਟੀਕਾ ਲੱਗਿਆ ਹੋਇਆ ਇਹਨਾਂ ਦੇ ਬੱਚੀਆਂ ਵਾਲੇ ਦੋ ਦੇ ਲਵਾਏ ਸੀ, ਇੱਕ ਬੈਗੀ।
ਇੱਕ ਵੇਖੀ ਇਸੇ ਦੁੱਧ ਵੀਰੇ ਤੁਸੀਂ ਬਹੁਤ ਚੰਗਾ ਦੱਸਦੇ, ਕਿੰਨਾ ਦੁੱਧ ਚੋਇਆ ਹੋਇਆ ਬਾਈ?
ਹੂੰ ਦੁੱਧ ਬਾਈ ਗਾਂ ਵਾਲਿਆਂ ਨੇ ਸਾਨੂੰ ਵੀਹ ਕਿਲੋ ਕਹਿ ਕੇ ਦਿੱਤੀ ਸੀ, ਤੇ ਜਿੰਨੇ ਹਾਂ ਜਿੰਨੇ ਮੈਂ ਪਸ਼ੂ ਲਏ ਫੋਨ ਤੇ ਦੋ ਰੱਤੀਆਂ ਵੱਧ ਹੀ ਨਿਕਲੇ।
ਠੀਕ ਹੈ ਜੀ, ਠੀਕ ਖਰੀਦੀ। ਠੀਕ ਹੈ ਬਾਈ,
ਉਹਨਾਂ ਨੇ ਮੈਨੂੰ ਵੀਹ ਕਹਿ ਕੇ ਦਿੱਤੀ ਸੀ, ਇਹਨੇ ਕਰਨ ਵਾਲੀ ਨੇ ਚੌਵੀ ਲੀਟਰ ਦਿੱਤਾ ਸਾਡੇ ਕੋਲੇ।
ਤੁਹਾਡੇ ਕੋਲ ਚੌਵੀ ਕਿਲੋ ਦੁੱਧ ਦਿੰਦੀ ਰਹੀ ਹੈ।
ਹਾਂ ਹਾਂ ਹਾਂ, ਪਰ ਸੇਵਾ ਵੀ ਬਾਈ ਬਹੁਤ ਸੀ ਸਾਡੀ।
ਕੀ ਬਾਤ ਆ। ਹਾਂ, ਸੇਵਾ
ਬੜੇ ਮਿਆਂ ਦੀ ਖਾਲ, ਸਰੋਂ ਦੀ ਖਾਲ ਮੈਂ ਸਿੱਧੀ ਉੱਥੋਂ ਲਿਆਉਂਦਾ ਸੀ ਕੋਲੂ ਤੋਂ, ਦੁਕਾਨਾਂ ਵਾਲੀ ਨਹੀਂ ਲਿਆਉਂਦਾ ਸੀ ਸੁੱਕੀ।
ਹਾਂ ਵੀ ਫੇਰ ਹੀ ਦੁੱਧ ਦਿੰਦੇ ਬਈ, ਪਸ਼ੂ ਖੁਰਾਕ ਤੋਂ ਬਿਨਾਂ ਦੁੱਧ ਨਹੀਂ ਹੁੰਦਾ ਵੀ, ਆਪਾਂ ਨੂੰ ਵੀ ਪਤਾ ਹਨਾ।
ਹਾਂ
ਸੇਵਾ ਨਾਲ ਵੀ ਕਰਮ ਵਾਲੀਆਂ ਕਈ ਨਹੀਂ ਕੱਢਦੀਆਂ ਬਾਈ।
ਹਾਂ, ਫਿਰ ਦਾਣੇ 'ਚ ਮਤਲਬ ਕੋਈ ਚੀਜ਼ ਅਸੀਂ ਛੱਡਦੇ ਨਹੀਂ ਪਾਉਣ ਲਈ।
ਹੂੰ। ਅੱਛਾ, ਇਹ ਜੇ ਕੋਈ ਅੱਜ ਘਰੇ ਰੱਖਣ ਵਾਲਾ ਲੈ ਜਾਵੇ ਭਰਾ ਆਪਣਾ ਹਨਾ, ਵੀ ਮੰਨ ਲਾ ਤੇ ਲਾਂਭਾ ਤਾਂ ਨਹੀਂ ਆਉਂਦਾ?
ਨਾ ਬਾਈ,
ਠੀਕ ਆ, ਯਾਦ ਕਰੂਗਾ।
ਮੈਂ ਨਾ ਬਾਈ ਲਿਖ ਕੇ ਦੇ ਦਾਂਗੇ, ਹੋਰ ਦੱਸ ਚੱਕਰ ਹੀ ਨਹੀਂ ਕੋਈ।
ਠੀਕ ਆ ਬਾਈ। ਅੱਛਾ, ਦੁੱਧ ਦੇ ਵੱਲੋਂ ਇਹ ਹੁੰਦਾ ਵੀ ਕਈ ਭਰਾ ਨਾ ਹੁਣ ਅਗਲੇ ਨੇ ਆਪ ਤੂੰ ਚੋਇਆ, ਤੈਨੂੰ ਬਾਲਟੀ ਦੇ ਵਿੱਚ ਆ, ਮੈਨੂੰ ਤੂੰ ਦੱਸਿਆ, ਅਗਲੇ ਨੇ ਇਹ ਚੀਜ਼ ਤੇ ਨਹੀਂ ਯਕੀਨ ਕਰਨਾ, ਅਗਲੇ ਨੇ ਅੱਜ ਦੀ ਦੇਖ ਤੇ ਯਕੀਨ ਕਰਨਾ ਹਨਾ, ਵੀ ਮੰਨ ਲਾ ਅੱਜ ਕਿੰਨਾ ਦਊਗੀ, ਕਿਉਂਕਿ ਉਹਨੇ ਆਪਦੇ ਆਈਡੀਏ ਦੇ ਨਾਲ ਖਰੀਦਣੀ ਹੈ ਹਨਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ,
ਤੇ ਆਪਾਂ ਇਹਨੂੰ ਕਿੰਨੇ ਦੀ ਦੇ ਦਿਆਂਗੇ ਵੀਰੇ ਅੱਜ, ਮੁੱਲ ਇਹਦਾ ਕੀ ਰੱਖਿਆ ਹੋਇਆ?
ਆਪਾਂ ਵੀਰੇ ਇਹਦਾ ਰੇਟ ਕੱਲ ਇਹਦੇ ਨਾਲ ਦੀ ਸੀ ਮੇਰੇ ਕੋਲ, ਠੀਕ ਆ ਕਿ ਨਹੀਂ?
ਠੀਕ ਹੈ ਵੀਰੇ। ਹਾਂਜੀ,
ਉਹ ਇਦੋਂ ਦੁੱਧ ਵੀ ਘੱਟ ਦਿੰਦੀ, ਠਾ ਉਹ ਅਠਾਰਾਂ ਲੀਟਰ ਤੇ ਸੀਗੀ, ਠੀਕ ਆ ਕਿ ਨਹੀਂ?
ਠੀਕ ਹੈ ਵੀਰੇ। ਠੀਕ ਹੈ ਜੀ।
ਉਹਦਾ ਮੈਂ ਅੱਸੀ ਹਜ਼ਾਰ ਮੰਗਿਆ ਸੀਗਾ, ਬਾਕੀ ਮਾਣ ਉਹਨਾਂ ਨੂੰ ਕਰਤਾ, ਠੀਕ ਆ ਕਿ ਨਹੀਂ?
ਠੀਕ ਆ। ਠੀਕ ਹੈ ਵੀਰੇ। ਠੀਕ ਹੈ ਵੀਰੇ।
ਇਹ ਉਹਦੇ ਨਾਲੋਂ ਗਾਂ ਵੀ ਦੁੱਗਣੀ ਹੈ, ਦੁੱਧ ਵੀ ਵੱਧ ਦਿੰਦੀ ਆ।
ਠੀਕ ਹੈ ਵੀਰੇ।
ਇਹਦਾ ਰੇਟ ਪਚਾਸੀ ਹਜ਼ਾਰ ਰੁਪਈਆ ਰੱਖਿਆ ਜੀ।
ਪਚਾਸੀ ਹਜ਼ਾਰ ਰੁਪਇਆ ਮੁੱਲ ਰੱਖਿਆ, ਮਾਨਤਾਨ ਤਾਂ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ। ਲੈ
ਠੀਕ ਹੈ ਬਾਈ, ਠੀਕ ਹੈ ਬਾਈ। ਅੱਛਾ, ਜੇ ਕੋਈ ਕਹੇ ਆਪਾਂ ਦੁੱਧ ਵੀਹ ਕਿਲੋ ਤੋਂ ਬਾਹਰ ਦੀ ਗਾਰੰਟੀ ਲੈ ਲਾਂਗੇ ਨਾ ਆਪਾਂ?
ਬੁੱਲ ਬੁੱਲ ਬਾਈ, ਲੈ ਕੇ ਦੇ ਦਾਂਗੇ, ਹੋਰ ਦੱਸ।
ਬਸ ਠੀਕ ਹੈ ਬਾਈ। ਅੱਛਾ, ਨੰਬਰ ਕਿੰਨਾ ਬਾਈ ਆਪਣਾ ਵੀਰੇ?
ਨੰਬਰ ਵੀਰਾ ਮੇਰਾ ਅਠਾਨਵੇਂ ਇੱਕ ਚਾਲੀ ਤਿਰਾਸੀ ਜ਼ੀਰੋ ਜ਼ੀਰੋ ਇੱਕ, ਅਠਾਨਵੇਂ ਇੱਕ ਚਾਲੀ ਵੀਰੇ ਤਰਾ ਹਾਂਜੀ ਤਿਰਾਸੀ ਜ਼ੀਰੋ ਜ਼ੀਰੋ ਇੱਕ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਅਠਾਨਵੇਂ ਇੱਕ ਸੌ ਚਾਲੀ, ਹਾਂਜੀ, ਤਿਰਾਸੀ ਜ਼ੀਰੋ ਜ਼ੀਰੋ ਇੱਕ, ਅਠਾਨਵੇਂ ਇੱਕ ਸੌ ਚਾਲੀ ਤਿਰਾਸੀ ਜ਼ੀਰੋ ਜ਼ੀਰੋ ਇੱਕ ਹਨਾ।
ਹਾਂਜੀ ਹਾਂ ਹਾਂ, ਬਾਬਾ ਨਾਨਕ ਸਿੰਘ ਦੇ ਨਾਨਕਾ ਘਰ ਕੋਲੇ ਆਪਣਾ ਘਰ ਆ।
ਬਾਬਾ ਨੰਦ ਸਿੰਘ ਦਾ ਜਿਹੜਾ ਦੁੱਧ ਉਹਦੇ ਕੋਲੇ ਨਾਲ ਘਰ ਦੇ ਕੋਲੇ ਆਪਣਾ ਘਰ ਆ ਗਿਆ ਹਨਾ।
ਹਾਂ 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 ਬਿਲਕੁਲ।
ਤੇ ਲਾਡੀ ਬਾਈ ਦਾ ਪੁੱਛ ਕੇ ਨਾ ਆ ਜਾਣਾ ਹਾਂ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ,
ਪਾਪੇ ਦਾ ਨਾਂ ਸਾਡੇ ਦਾ ਦਰਸ਼ਨ ਸਿੰਘ ਦੁਆਬੀ ਆ, ਬਾਰ ਚ ਪਲੇਟ ਲੱਗੀ ਹੋਈ ਹੈ ਤੇ ਹਾਂ ਹਾਂ।
ਜੀ ਦਰਸ਼ਨ ਸਿੰਘ ਦੁਆਬੀ ਆ। ਲੈ ਵੀ ਮਿੱਤਰੋ, ਕਈ ਵਾਰੀ ਨਾ ਆਪਾਂ ਤਸੱਲੀ ਵਾਲੀ ਪੂਰੀ ਗਾਂ ਭਾਲਦੇ ਹੁੰਦੇ ਸਾਹੀਵਾਲ ਕ੍ਰੋਸ ਤੇ ਆਪਾਂ ਨੂੰ ਮਿਲਦੀ ਨਹੀਂ, ਪਰ ਹੁਣ ਤੁਸੀਂ ਘਰੋਂ ਗਾਂ ਖਰੀਦ ਸਕਦੇ ਹੋ ਕਿਉਂਕਿ ਦੁੱਧ ਵਾਲੇ ਪੱਖ ਤੋਂ ਬਹੁਤ ਮਜ਼ਬੂਤ ਆ। ਅੰਗਾ ਪੈਰਾਂ ਤੋਂ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਕਨਫਰਮ ਕਰਤੀ। ਅਗਲੀ ਕਾਰਵਾਈ ਲਈ ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾਤਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਤਸੱਲੀ ਕਰਨਾ ਤੁਹਾਡਾ ਹਰ ਇੱਕ ਕੰਮ ਤੋਂ ਸਰ।